ਚਵਾਈ
ਗਰਮੀ ਦਾ ਆਫਾ ਹਰੇਕ ਕਹਿੰਦਾ ਤੋਹਫਾ ਗਰਮੀ ਦਾ, ਇਹ ਤੋਹਫਾ ਹੈਗਾ।
ਫੁੱਲ ਮੋਟੀ ਚਵਾਈ ਆ। ਪਿਛਲਿਆਂ ਚੋਂ ਹੀ ਮਾਰਦੇ ਬਾਈ, ਮਾਰਦੇ ਮਾਰਦੇ ਪਿਛਲਿਆਂ ਚੋਂ। ਤੇ ਥਣ ਦਾ ਸਾਈਜ਼ ਵੀ ਬਾ ਕਮਾਲ ਲੱਗਿਆ, ਤੇ ਜਿਹਾ ਜਿਹਾ ਥਣ ਦਾ ਸਾਈਜ਼ ਆ ਫਿਰ ਉਦਾਂ ਦੀ ਇਹਦੀ ਚਵਾਈ ਆ, ਉਨੀ ਹੀ ਮੋਟੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲਈਏ, ਕਹਿੰਦੇ ਵੀ ਚਮਕੌਰ ਕੋਲੇ ਅੱਜ ਫੇਰ ਪਹੁੰਚ ਚੁੱਕੇ ਆ। ਇੱਕ ਦਿਖਾਵਾਂਗੇ ਜਰਸੀ ਚ ਪੈਂਦੀ ਆ ਵੱਛੀ ਵੱਡੇ ਕੱਦ ਕਾਠ ਦੇ ਵਿੱਚ, ਤੇ ਇੱਕ ਦਿਖਾਵਾਂਗੇ ਸਾਹੀਵਾਲ ਦਾ ਤੋਹਫਾ। ਤੋਹਫਾ ਤਾਂ ਕਹਿਤਾ ਵੀ ਬਾਡੀ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ, ਤੇ ਲਿਆਈ ਗਾਰੀ ਇਧਰਲੇ ਬੰਨੇ ਆਰਡਰ ਵਾਲੇ ਪੱਖ ਤੋਂ। ਚੌੜੇ ਤੇ ਪੱਕੇ ਲੇਵੇ ਦੀ ਆ ਵੈੜ, ਤੇ ਥਣ ਲੱਗਿਆ ਜਿਵੇਂ ਦੋ ਤਿੰਨ ਲੱਖ ਵਾਲੀ ਮੈਂਹ ਨੂੰ ਲੱਗਿਆ ਹੁੰਦਾ। ਤੇ ਇੱਕ ਆ ਆ ਵੱਛੀ ਦਿਖਾਵਾਂਗੇ, ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਵੱਛੀ ਆ ਤਾਜੀ ਸੂਈ ਆ। ਤੇ ਇੱਕ ਤੁਹਾਨੂੰ ਆਹ ਦਿਖਾਵਾਂਗੇ ਸਲੀਨ ਵਰਗੀ ਬਲੈਕ ਕਲਰ ਦੀ ਵੱਛੀ, ਇਹ ਕੱਢਦੀ ਆ ਦੋ ਚਾਰ ਦਿਨ, ਆਰਡਰ ਬਹੁਤ ਸੋਹਣਾ ਭਰੂਗੀ। ਥੋੜੀ ਬਹੁਤੀ ਭਲਵਾਦੀ ਲੱਗੀ ਪਾਉਣ ਹਜੇ, ਢਿੱਲ ਢੁੱਲ ਬਹੁਤ ਪਈ ਆ। ਤੇ ਬਾਕੀ ਚਮਕੌਰ ਨਾ ਕਰਾ ਦੇਣਾ ਗੱਲਬਾਤ ਤੁਹਾਡੀ। ਰੇਟ ਕੋਸ਼ਿਸ਼ ਹੁੰਦੀ ਆ ਵੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦਈਏ। ਆ ਜਾ ਚਮਕੌਰ ਸਿੰਘ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੋ ਜੀ ਕਿਰਪਾ, ਬਹੁਤ ਵਧੀਆ ਵੀਰੇ।
ਕੱਲ ਵੀ ਪਾਈ ਸੀ ਆਪਾਂ ਵੀਡੀਓ,
ਕੱਲ ਹਾਂ ਪੰਦਰਾਂ ਵੀਹ ਕੁ ਮਿੰਟਾਂ 'ਚ ਵਿਕ ਗਏ ਬਾਈ।
ਤਿੰਨ ਵੈੜਾਂ ਦੀ ਪਾਈ।
ਹਾਂ ਹਾਂ ਪੰਦਰਾਂ ਵੀਹ ਮਿੰਟਾਂ 'ਚ ਵਿਕ ਗਏ ਬਾਈ।
ਕਿੰਨੀਆਂ ਵੇਚੀਆਂ ਤਿੰਨਾਂ ਚੋਂ?
ਕਿਵੇਂ?
ਕਿੰਨੀਆਂ ਵਿਕ ਗਈਆਂ ਕੱਲ?
ਤਿੰਨਾਂ ਦੇ ਵਿੱਚ ਦੋ ਹੋਰ ਵਿਕ ਗਈਆਂ, ਪੰਜ ਵਿਕ ਗਈਆਂ ਕੱਲ।
ਤਿੰਨ ਤਾਂ ਉਹ, ਦੋ ਹੋਰ ਨਾਲ।
ਹਾਂ, ਦੋ ਹੋਰ ਵਿਕ ਗਈਆਂ। ਹਾਂ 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 ਤੇ ਇੱਕ ਮੈਂ ਘਰੇ ਨਹੀਂ ਮਿਲਿਆ, ਗਾਈਆਂ ਤਾਂ ਆ ਵੀ ਵਿਕੀਆਂ ਦੀਆਂ।
ਠੀਕ ਆ ਗੱਲ, ਠੀਕ ਆ ਗੱਲ,
ਥੋੜਾ ਜਿਹਾ ਸੁਬਾਹ ਦੇ ਬੰਦੇ ਤਾਂ ਆਉਣ ਬਹੁਤ ਲੱਗ ਗਏ ਸੀ, ਫਿਰ ਘਰੇ ਨਹੀਂ ਸੀਗੇ ਥੋੜੇ ਖੇਤ ਵਾਢੀ ਦਾ ਕੰਮ ਨਾ, ਉਧਰ ਵੀ ਬੀਜੀ ਸੀ ਮਸ਼ੀਨ ਵਾਲੇ ਕੋਲ ਬਾਗੀ ਕੋਈ।
ਨਾ ਠੀਕ ਆ ਗੱਲ। ਕਿਹੜੇ ਪਾਸੇ ਕਰੀਏ ਸ਼ੁਰੂ?
ਇੱਧਰ ਵੀ ਕਰ ਲਓ ਸਾਹੀਵਾਲ, ਬਹੁਤ ਨਗੀਨੇ ਇੱਕ ਤਰ੍ਹਾਂ।
ਸਾਹੀਵਾਲ ਤੋਂ ਆ ਮਾਰ ਗਿਆ ਰੀ ਆ ਸਾਹੀਵਾਲ ਤੇ ਮਾਰ ਓਏ। ਠੰਡੀ ਕਿਵੇਂ ਦੀ ਆ, ਸੁਭਾਅ ਦੀ?
ਚੌੜੀ ਦੇਖ ਭਲਵਾਨ, ਨੌ ਨੌ ਦੇਖੋ, ਦੇਖ ਲੈ ਜਿਵੇਂ ਮਰਜ਼ੀ ਝੂਟੀ ਚੱਲੀ ਆਪਣੀ ਗਾਂ ਥੱਲੇ, ਉਹ ਕੰਮ ਨਹੀਂ ਹੋਣਾ।
ਠੀਕ ਹੈ ਗੱਲ।
ਦੇਖ
ਪਹਿਲਾਂ ਤੂੰ ਮੈਂ ਕਹਿੰਦਾ ਚੈੱਕ ਹੀ ਕਰਦਾ ਜਾ ਕੇ ਗਾਂ,
ਚੈੱਕ ਹੈ। ਹਾਂ ਵੀਰੇ, ਰੁਪਈਏ ਲੈਣੇ ਨੇ ਨਾ ਫਿਰ ਗੁਰੀ ਆਪਾਂ ਤੈਨੂੰ ਪਿਆ।
ਪਹਿਲਾਂ ਠੰਡੀ ਸੀ ਤੇ ਚੈੱਕ ਕਰ ਲੈ।
ਹਾਂ ਜਮਾ ਸੀ, ਸੀਲ ਠੰਡੀ ਆ ਜਮਾ ਥੋੜੀ ਬਾਤ ਫਿੱਟ ਪਿਆ, ਫਿੱਟ ਫਿੱਟ ਫਾਟ।
ਤੇ ਲੈ ਇੱਥੋਂ ਦਿਖਾ ਕਰੀ, ਉਹ ਲੇਵਾ ਐਨ ਪਿਆ ਪੱਥਰ ਵਰਗਾ, ਫਿੱਟ ਫਾਟ।
ਹਾਂ ਮਗਰ ਬੱਸਾ ਵੀਰੇ ਦੇ
ਬੱਚਾ ਕੀ ਆ ਗਿਆ ਨਾਲ? ਆ ਗਿਆ ਮੇਲ ਕਾਫ ਆ ਗਿਆ ਨੀ ਜੀ। ਤੋਰੋ ਖੋਲ ਕੇ ਬਾਈ, ਲੈ ਚੱਲ ਬਾਹਰ ਨੂੰ। ਸੂਆ ਦੂਜਾ, ਦੰਦਾਂ ਚ ਆ ਗਈ ਛੇ ਦੰਦ, ਤੇ ਜਾਨ ਵਜਨ ਵਜੂਦ ਬੱਚੀ ਦਾ ਕਿਆ
ਥਣ ਲੇਵਾ ਦੇਖ ਬਾਈ ਓਏ, ਭਲਵਾਨਾਂ ਵਰਗੀ ਤੇ ਬਹਿੜਾ ਬਾਈ ਤੋਂ ਤੇਈ ਕਿਲੋ ਦੁੱਧ ਕੱਢਿਆ ਜਿਹੜੇ ਫਾਰਮ ਤੋਂ ਲਈ ਆ ਵੀਰ ਤੋਂ ਮੈਂ। ਵਜਨ ਬੁਜਨ ਇੰਨਾ ਕਿਤੇ ਹਰੇਕ ਬੈਠ ਨਹੀਂ ਲੱਗਦਾ ਭਰਾ ਮੇਰੇ ਸਾਹੀਵਾਲ ਦੇ।
ਵਜਨ ਵੀ ਚੰਗਾ, ਥਣ ਦਾ ਸਾਈਜ਼ ਵੀ ਸੋਹਣਾ,
ਥਣ ਤੇ ਗੁੜ ਦਾ ਗੱਟਾ ਲਈ ਫਿਰਦੀ ਆ ਵੀਰੇ ਲੇਵਾ ਦਾ ਥੱਲੇ ਨਾ।
ਜਿੱਦਾਂ ਭਲਵਾਨ ਨਹੀਂ ਹੁੰਦੇ।
ਹਾਂ ਇਹ ਦਸ ਸਾਲ ਚੋਲਾ ਗੁਰੀ, ਇਹ ਮੁੱਚਣ ਵਾਲੀ ਗਾਂ ਨਹੀਂ ਹੈਗੀ ਵੀਰੇ,
ਪਿਛਾਂਹ ਤੋਂ ਦਿਖਾ ਕਰੀ, ਇੱਥੋਂ ਓਏ ਇੱਥੋਂ ਦਿਖਾ ਕੁਆਲਿਟੀ ਇਹਦੀ, ਐਂ ਤੁਰਦੀ ਆ ਤੇ ਆਰਡਰ ਹੈਗਾ ਫੁੱਲ ਪੱਕਾ,
ਇਹ ਮੁੱਚਣ ਵਾਲੀ ਤਾਂ ਵੀਰੇ ਗਾਂ ਹੀ ਨਹੀਂ ਹੈਗੀ ਇਹ। ਹਾਂ ਬਿਲਕੁਲ ਬਿਲਕੁਲ ਪੱਕੇ ਲੇਵੇ ਥਣ ਲੱਗਿਆ, ਥਣ ਲੇਵਾ ਦੇਖੀ ਥਣ ਉੱਨੀ
ਫਿਕਸ ਲੇਵੇ ਦੀ ਆ ਗਈ। ਕਮਾਲ ਆ ਬਾਈ, ਚਵਾਈ ਦੀ ਆ ਗਈ ਸੌ ਦੀ ਸੌ ਖਰੀ ਜਮਾ ਐਨ।
ਗਾੜੀ ਦੇ ਪਸਾੜੀ ਦੇਖੀ ਕਿਵੇਂ ਦੇਖੀ ਦੇਖ,
ਇੱਥੋਂ ਦਿਖਾ ਗਰੀ, ਝਾਲਰ ਚੱਪਾ ਓਏ, ਝਾਲਰ
ਝਾਲਰ ਵੀ ਦੇਖੀ, ਝਾਲਰ ਵੀ ਉਦਾਂ ਦੀ ਬਹੁਤ ਸੋਹਣੀ ਲੱਗੀ ਝਾਲਰ ਬੈਠ ਦੇ, ਹੱਦੋਂ ਵੱਧ ਚੰਗੀ ਆ ਭਰਾ ਮੇਰੇ। ਇਧਰ ਮੋੜਦਾ ਕਿਹੜਾ ਹੋਰ ਮੋੜ, ਕਿਹੜਾ ਹੋਰ ਮਾ ਘੁਮਾ ਦੇ ਘੁਮਾ ਦੇ।
ਇਹ ਘੁਮਾ ਦੇ ਘੁਮਾ ਦੇ ਘੁਮਾ ਦੇ, ਐਂ ਘੁਮਾ ਦੇ। ਹੋ ਜਾ ਬੰਨੇ ਨੂੰ ਚਮਕੌਰ, ਦਿਖਾ ਦਿੰਦੇ ਮੁੰਡੇ ਨੂੰ ਮਾਰ ਕੇ।
ਲੈ ਲੈ
ਘੁਮਾ ਲਾ ਬਾਈ,
ਇਹ ਉੱਥੇ ਹੱਥ ਮਾਰੇ ਉੱਥੇ ਹੀ ਖੜੇ ਨੇ ਭਰਾ ਮੇਰਾ।
ਘੁਮਾ ਲਾ ਘੁਮਾ ਲਾ, ਲੈ ਚੱਲ ਅੰਦਰ ਨੂੰ, ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ।
ਕਮਾਲ ਆ
ਸੁਭਾਅ ਦੀ ਆ ਗਈ ਠੰਡੀ ਸੀਲ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਆ, ਥੋੜਾ ਜਿਹਾ ਬੱਚੇ ਕਰਕੇ ਜ਼ਰੂਰ ਆ ਤੇ ਡਰਾਉਂਦੀ ਆ, ਬੱਚੇ ਨੂੰ ਜ਼ਰੂਰ ਜਾਊਗੀ।
ਕਿਹੜਾ ਤਾਜ਼ੀ ਸੂਈ ਦਾ ਫਿਰ ਬੈਠ ਕਰਦੀ ਹੁੰਦੀ ਨਾ ਬਾਈ,
ਬੋਝ ਕੇ ਹੌਲੀ ਲੈ ਚੱਲ, ਟਕਾਈ ਨਾ ਟਕਾਈ ਨਾ ਟਕਾਈ ਨਾ ਲੈ ਚੱਲ।
ਹੌਲੀ ਹੌਲੀ ਲੈ ਚੱਲ।
ਸੂਈ ਕਦੋਂ ਕਾ ਇਹ?
ਇਹ ਤੜਕੇ ਸੂਈ ਸੀ ਵੀਰੇ ਛੇ ਸੱਤ ਵਜੇ, ਦੋ ਤਿੰਨ ਘੰਟੇ ਬਾਅਦ ਜੇਰ ਮਾਰੀ ਪੱਟ ਕੇ।
ਠੀਕ ਆ ਗੱਲ, ਠੀਕ ਆ ਗੱਲ। ਜੇਰ ਜੱਪਾ ਡਨ।
ਹਾਂ ਕਰਮ ਬਾਹਲੀ ਜੇਰ ਨੂੰ ਓਕੇ ਆ ਭਰਾ ਮੇਰਾ, ਵੀਡੀਓ ਜਦ ਦਿਖਾ ਦੇਣੇ ਜੇਰ ਤਾਂ ਆਰਡਰ ਭਲਵਾਨਾਂ ਵਰਗਾ ਜਾਵਾਂ ਵੀਰੇ ਯਾਰ।
ਆਰਡਰ ਦਾ ਐ ਆ ਗਿਆ ਜਿਵੇਂ ਲੋਹਾ ਹੁੰਦਾ ਨਾ। ਹਾਂ, ਪਹਿਲਵਾਨ ਵਾਲਾ ਸਿਸਟਮ ਹੀ ਆ। ਥਣ ਦਾ ਸਾਈਜ਼ ਬਹੁਤ ਸੋਹਣਾ।
ਹਾਂ
ਬਾਕੀ ਇੱਥੋਂ ਤੋਰਾ ਤੂਰਾ ਵੀ ਦੱਸੂਗਾ ਬਾਈ ਤੋਰਾ ਕਿਵੇਂ।
ਬਾਹਲਾ ਨਜਾਇਜ਼ ਆ, ਮਜ਼ਬੂਤ ਆ ਵੀਰੇ ਯਾਰ।
ਤੇ ਆਹ ਜੇਰ ਤੇ ਵੀ ਮਾਰ ਦੇ ਗੇਰੀ।
ਜੇਰ ਦੇ ਵੀ ਦਿਖਾ ਦੇ ਵੀਰੇ, ਆ ਜੇਰ ਆ ਪਈ ਆ।
ਹਾਂ, ਆਹ ਪਈ ਆ ਜੇਰ ਵੀ ਡਨ ਹੈ ਤੇ ਬਾਕੀ ਆਰਡਰ ਬਹੁਤ ਸੋਹਣਾ ਹੈ। ਇੱਥੋਂ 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 ਦਿਖਾਈ ਕਰੀ ਆਰਡਰ ਦਾ, ਇੱਥੋਂ ਦਿਖਾਈ, ਇੱਥੋਂ ਦਿਖਾ ਜਿਹੜੀ ਆਰਡਰ ਕੁਆਲਿਟੀ ਇਹਦੀ।
ਆਰਡਰ ਤਾਂ ਇਹਨੂੰ ਕਰਮ ਵਾਲੀ ਨੂੰ ਹਰੇਕ ਦੇ ਲੱਗਦਾ ਨਹੀਂ ਨਾ ਇਹ ਜਾ। ਦੇਖ ਸਾਹੀਵਾਲ ਲਵਾਉਂਦੀ ਨੇ।
ਤੇ ਸੁਭਾਅ ਦੀ ਆ ਗਈ ਠੰਡੀ ਸੀਲ ਜਮਾ। ਲੈ ਚਵਾਈ ਤੁਹਾਨੂੰ ਸੱਜਣੋਂ ਦਿਖਾ ਦੇਣਾ, ਸਾਹੀਵਾਲ ਦੀ ਮੱਝਾਂ ਨਾਲ ਦੀ ਚਵਾਈ ਲੱਗੀ ਆ। ਪਿਛਾਂਹ ਦੀ ਦਿਖਾ ਦੇ ਕਰੀ ਇੱਧਰ ਵੀ ਓਏ।
ਇਹ ਨਾ ਮੁੱਕਣ ਲਿਆ ਪੱਚੀ ਛੱਬੀ ਕਿਲੋ ਤੋਂ ਕੱਢੂ ਗਈ ਬੈਡ ਵੀਰੇ। ਗਰਮੀ ਦਾ ਆਖਰ ਹਰੇਕ ਕਹਿੰਦਾ ਤੋਹਫਾ ਗਰਮੀ ਦਾ, ਇਹ ਤੋਹਫਾ ਹੈਗਾ।
ਚਵਾਈ ਫੁੱਲ ਮੋਟੀ ਚਵਾਈ ਆ। ਪਿਛਲਿਆਂ ਚੋਂ ਹੀ ਮਾਰਦੇ ਬਾਈ, ਮਾਰਦੇ ਮਾਰਦੇ ਪਿਛਲਿਆਂ ਚੋਂ। ਥਣ ਦਾ ਸਾਈਜ਼ ਵੀ ਬਾ ਕਮਾਲ ਲੱਗਿਆ ਤੇ ਜਿਹਾ ਜਿਹਾ ਥਣ ਦਾ ਸਾਈਜ਼ ਆ ਫਿਰ ਉਦਾਂ ਦੀ ਇਹਦੀ ਚਵਾਈ ਆ, ਉਨੀ ਹੀ ਮੋਟੀ। ਜਿਹਾ ਜਿਹਾ ਥਣ ਦਾ ਗਰਲੈਂਡੋ ਵਾਲੀ ਚਵਾਈ ਆ। ਇੱਥੋਂ ਇੱਥੋਂ ਦਿਖਾ ਦੇ ਓਏ।
ਬਾਹਲੀ ਆਸਲਾ ਵੀਰੇ ਯਾਰ, ਸੌਂ ਲੱਗੇ ਕੋਈ ਜੀ ਲਾਦਾ ਓਏ, ਬਾਹਲੀ ਵਧੀਆ ਯਾਰ।
ਠੀਕ ਆ ਗੱਲ। ਹਾਂ, ਚਵਾਈ ਦੀ ਆ ਗਈ ਸੌ ਦਾ ਸੌ ਤੇ ਆਰਡਰ ਆ ਗਿਆ ਬਾਈ ਪੂਰਾ ਪੱਕਾ। ਮਸਟੈਟਸ ਹੋਣ ਵਾਲਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਇਹ ਆਰਡਰ 'ਚ। ਤੇ ਇੱਥੋਂ ਇੱਥੋਂ ਦਿਖਾ ਚਵਾਈ ਕਿ ਮੈਂ ਗੰਨੇ ਵਰਗੀ ਚਵਾਈ ਪਈ ਆ। ਅਗਲਿਆਂ ਚੋਂ ਕਿਰਾਂ ਹੋਰ ਮਾਰ ਦੇ ਚਮਕੌਰ। ਲਾ ਛੱਡ ਦੇ ਹੁਣ ਤਾਂ।
ਹੁਣ ਤਾਂ ਚੌਵੀ ਪੱਚੀ ਕਿਲੋ ਦੁੱਧ ਕਹੀ ਨੀ ਵੀਰੇ ਜਿਹਦੇ ਕੋਲ ਆਪਾਂ ਲਈ ਆ।
ਠੀਕ ਹੈ, ਲੈ ਖੋਲ ਦੇ, ਨਿਆਣਾ ਪਰੇਸ਼ਾਨ ਨਾ ਕਰ। ਹੁਣ ਪੈਸੇ ਦੱਸ ਦੇ ਕਿੰਨੇ ਲੈਣੇ, ਕਿੰਨੇ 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 ਰੁਪਈਏ ਕਿੰਨੇ ਲਵੇਂਗਾ ਜੀ?
ਤੂੰ ਮਾਰਨਾ ਵੀ ਤੂੰ ਮਾਰ ਦੇ ਲੈ ਬਾਈ, ਤੂੰ ਵੀ ਕੁਛ ਵੀ ਨਹੀਂ ਕਹਿੰਦੀ ਯਾਰ, ਇੱਕ ਮਿੰਟ ਲੈ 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 ਬਸ ਜਿੰਨੇ ਅਗਲੇ ਨੇ ਦੇ ਤੇ ਉਹ ਉਨੇ ਲੈ ਲਾਂਗੇ ਵੀਰੇ ਯਾਰ।
ਹੈਂ,
ਕਿਉਂ ਹੈਗੀ ਕਿ ਨਾ? ਅੱਜ ਮੈਂ ਸਹੀ ਦੱਸੀ, ਜੇ ਸਹੀ ਨੂੰ ਸਹੀ ਕਹਿੰਦੀ, ਗਲਤ ਨੂੰ ਗਲਤ ਕਹਿੰਦੀ ਗੁਰੀ।
ਚਵਾਈ ਦੀ ਬਾਹਲੀ ਫੋਕੀ ਆ ਕਰੀ ਓਏ,
ਬਾਹਲੀ ਨਜ਼ਾਰੇਦਾਰ ਆ ਵੀਰੇ ਯਾਰ, ਬਾਹਲੀ ਆਸਲਾ ਵੀਰੇ ਗੁਰੀ ਯਾਰ।
ਗੰਨੇ ਵਾਲਾ ਕੰਮ ਹੀ ਆ। ਚਵਾਈ ਦੀ ਬਾਹਲੀ ਆਸ ਲਾ ਗਈ, ਜੀ ਕਰੀ ਜਾਂਦਾ ਵੀ ਚੋਈ ਚੱਲੀਏ।
ਦੁੱਧ ਕਿੰਨਾ ਕੱਢਦਾ ਉਹ? ਦੋ ਢਾਈ ਕਿਲੋ ਦੁੱਧ ਕੱਢਤਾ ਹੋਊ ਦੋ ਸਕਿੰਟ, ਦੋ ਚਾਰ ਸਕਿੰਟਾਂ 'ਚ ਭਰਾ ਮੇਰੇ।
ਪੈਸੇ ਕਿੰਨੇ ਲੈ ਲਾਂਗੇ ਜੀ ਬਾਈ?
ਪੈਸੇ ਭਰਾ ਮੇਰੇ ਜੇ ਫੋਨ ਤੇ ਕਰ ਲਈਏ ਕਿ ਦੱਸੀਏ ਭਰਾ ਮੇਰਾ ਕਿ ਫੋਨ ਤੇ ਕਰ ਲਈਏ?
ਹੈਂ, ਮੈਂ ਕਹਿੰਦਾ ਦੱਸ ਹੀ ਦੇ ਯਾਰ, ਫੋਨ ਕੌਣ ਕਰੂਗਾ ਹੁਣ, ਉਹੀ ਫੋਨ ਲਾ ਦੂਗਾ ਫਿਰ ਭਰਾ ਜੀ ਨੂੰ ਹੁਣ ਇਹ ਪਿੱਟ ਹੋਏ।
ਬਸ ਬਾਈ ਬਣ ਕੇ ਫਿਰ ਉਹਦੇ ਚ ਹਜ਼ਾਰ ਸੌ ਹੀ ਹੋਊ ਬਾਈ ਬਣ ਕੇ, ਪਚਾਨਵੇਂ ਕਰਾ ਲਾ, ਪਚਾਸੀ ਹਜ਼ਾਰ ਦੀ ਬੈਠ ਦੇ ਦਾਂਗੇ ਭਰਾ ਮੇਰੇ।
ਪਚਾਸੀ ਦੀ।
ਹਾਂ ਪਚਾਸੀ ਦੇ ਵਿੱਚ ਮਾਨਤਾ ਨਹੀਂ ਹੋਊ, ਬੜਾ ਲੰਮਾ ਚੌੜਾ ਕੰਮ ਨਹੀਂ ਹੋਣਾ ਵੀਰੇ ਯਾਰ।
ਇੱਥੋਂ ਦਿਖਾਈ ਗਰੀ ਆਰਡਰ ਕਿਰਾ ਹੋਰ, ਇੱਥੋਂ ਇੱਥੋਂ ਦਿਖਾ ਦੇ ਆਰਡਰ ਇਹਦਾ।
ਲੈ
ਸੁਭਾਅ ਦੀ ਆ ਗਈ ਠੰਡੀ ਸੀਲ।
ਬਿਲਕੁਲ ਠੰਡੀ ਸੀ ਦਾ ਹਾਊਸ ਸੁਭਾਅ ਉਹਦੀ ਦਾ।
ਇੱਥੋਂ ਦਿਖਾ ਦੇ ਥੋੜੀ ਜਿਹੀ ਪੂਛ ਦੀ ਅਕਲ ਕਰਨੀ ਮੰਨ ਜਾਂਦਾ ਪਸ਼ੂ ਕਈ ਵਾਰੀ।
ਹਾਂ ਕਰ ਅੱਜ ਤੱਕ।
ਪਚਾਸੀ ਚੋਂ ਬਾਈ ਕਹਿੰਦਾ ਹਜ਼ਾਰ ਛੱਡ ਦਾਂਗੇ।
ਹਾਂ ਤੇ ਵਜਨ ਵੁਜਨ ਦੱਸ ਦੇ ਕਿਵੇਂ ਆ ਵਜਨ ਵੀਰੇ ਕੋਈ,
ਚਵਾਈ ਵਾਲਾ ਤਾਂ ਤੁਸੀਂ ਬੇਚਿੰਤ ਹੋ ਜਾਓ ਯਾਰ, ਇਹੀ ਜੀ ਫੋਕੀ ਚਵਾਈ ਆ, ਮੋਟੀ ਜਮਾ।
ਤੇ ਵਜਨ ਦੱਸ ਦੇ ਤੇ ਕੱਦ ਦੱਸ ਦੇ ਵੀਰ ਬਣ ਕੇ ਯਾਰ।
ਹਾਂ, ਬਾਕੀ ਜਿਹੜੇ ਭਰਾ ਨੇ ਪਾਸ ਕਰਕੇ ਲੈ ਕੇ ਜਾਣੀ ਚਾਹੇ ਆਪਦੀ ਉਰੇ ਆ ਕੇ ਪਾਸ ਕਰ ਪਾਸ ਕਰਕੇ ਵੀ ਲੈ।
ਹਾਂ ਹਾਂ ਲੈ ਜੇ ਕੋਈ ਬਾਈ ਚਾਰ ਬੰਦੇ ਨਾਲ ਵੀ ਲਿਆਵੇ ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਆਪਣੀ ਸੋਹਣਾਗਾ, ਦਸ ਬੰਦੇ ਨਾਲ ਲਿਆਵੇ ਕੋਈ ਚੱਕਰ ਨਹੀਂ, ਸੋਹਣਾਗਾ ਯਾਰ।
ਠੀਕ ਹੈਗਾ। ਚਮਕੌਰ ਕਹਿੰਦਾ ਚਾਹੇ ਚਾਰ ਬੰਦੇ ਹੋਰ ਵੀ ਲੈ ਆ।
ਹੋਰ ਦੱਸ।
ਤੇ ਹੁਣ ਮਾਰ ਆ ਦੋ ਨੰਬਰ ਵਾਲੀ ਬੱਚੀ ਤੇ
ਜਰਸੀ ਵੀ ਆਪ ਵੀ ਬੱਸੀ ਆ, ਦੂਜਾ ਸੂਆ ਸਿੱਗੀ ਆ ਤੇ ਮਗਰ ਵੀ ਬੱਸੀ ਆ ਇਹਦੇ।
ਨਾਲ ਵੀ ਇਹਦੇ ਬੱਚੀ ਆ।
ਹਾਂ
ਕੱਦ ਕਾਠ ਵਾਲੀ ਵਹਿੜ ਆ ਗਈ, ਇਹ ਵੀ ਆਰਡਰ ਸੋਹਣਾ ਰੱਖ ਲਓ ਪੱਕੇ ਲੇਵੇ ਦੀ।
ਤੇ ਥਣ ਥਣ ਤੂੰ ਦੱਸਣ ਦੀ ਲੋੜ ਨਹੀਂ ਆ, ਛੇ ਸੱਤ ਕਿਲੋ ਦੁੱਧ ਸੁਬਾਹ ਕੱਢਤਾ ਸੀ ਵੀਰੇ ਮੈਂ ਇਹਦਾ।
ਠੀਕ ਹੈ ਗੱਲ,
ਹਾਂ, ਜੇਰ ਜੂਰ ਦੀ ਪ੍ਰੋਪਰ ਦੀ ਆਪਣੇ ਕੋਲ ਵੀਡੀਓ ਪਾਈ ਹੋਈ ਆ।
ਠੀਕ ਹੈ ਗੱਲ।
ਤੇ ਥਣ ਦੱਸਣ ਦੀ ਮੈਨੂੰ ਲੋੜ ਹੀ ਨਹੀਂ ਹੈਗੀ, ਮਾੜਾ ਨਹੀਂ ਲੈਣਾ ਆਪਾਂ ਤਿੰਨ ਚਾਰ ਜਿੰਨੀ ਆਪਣੀਆਂ ਬੈੜਾਂ ਦੇ ਤੂੰ ਵੀਡੀਓ ਪਾਏਗਾ, ਥਣ ਮਾੜਾ ਨਹੀਂ ਲੈਣਾ ਵੀਰੇ ਗੁਰੀ।
ਥਣ ਇਹਨੂੰ ਵੀ ਗੁੱਲੇ ਵਾਲਾ ਲੱਗਿਆ। ਠੀਕ ਹੈ ਗੱਲ।
ਆਪਾਂ ਚੋਣੀ ਆਪਣੇ ਪਰਿਵਾਰ ਦੇ ਬੁੜੀਆਂ ਨੇ ਚੋਣੀਆਂ ਹੁੰਦੀਆਂ ਨੇ ਹਨਾ।
ਗਾਂ ਵਾਲੇ ਬੰਨੇ ਦਿਖਾ ਕਰੀ ਆਰਡਰ ਇੱਥੋਂ ਓਏ।
ਹਾਂ, ਫਿਰ ਚੋਣ ਦੀ ਦਿੱਕਤ ਨਾ ਹੋਵੇ ਬਈ ਯਾਰ। ਤੇ ਬਹੁਤ ਸੋਹਣਾ ਵਜਨ ਹੱਦੋਂ ਵੱਧ, ਠੰਡੀ ਸੀ ਇਹ ਵੀ ਫੇਰੀ ਗੁਰੀ।
ਸੂਆ ਕਿਹੜਾ ਦੱਸਿਆ ਬਾਈ?
ਸੂਆ ਦੂਜਾ ਸਿੱਗੀ ਆ ਇਹ ਵੀ ਵੀਰੇ।
ਇਹ ਵੀ ਛੇ ਦੰਦ ਆ।
ਹਾਂ, ਆਪਣੇ ਕੁੱਲ ਮਿਲਾ ਕੇ ਜਰਾ ਬੜਾ ਦੰਦਾਂ ਦੀ ਹੋਣਗੀਆਂ ਜਿਹੜੀਆਂ ਬੈੱਡ ਦੇ ਹੱਥ ਲਾਏ।
ਹੈਗੀਆਂ ਵੀ ਨਾ ਛੇ ਦੰਦ ਆ।
ਚੈੱਕ ਕਰਕੇ ਲੈ ਜਾਵੇ ਜਦੋਂ ਆਪਾਂ ਪੈਸੇ ਦੇਣੇ ਆ।
ਕਿਤੇ ਮਹਾ ਭਰੀ ਹੋਵੇ ਤੂੰ ਛੇ ਕਹਦੇ।
ਨਾ ਨਾ ਨਾ, ਉਹਦੇ ਚ ਫਿਰ ਜਿਹੜੇ ਦੇਖਣ ਵਾਲੀ ਚੀਜ਼ ਮੂੰਹ ਚ ਉਹ ਉਹ ਚ ਕਿਵੇਂ ਕਹਿ ਦੂੰ ਮੈਂ ਬਈ ਯਾਰ ਕਿ ਨਹੀਂ?
ਠੀਕ ਆ ਗੱਲ, ਠੀਕ ਆ ਗੱਲ।
ਇੱਕ ਦੁੱਧ 'ਚ ਨਹੀਂ ਬੰਦਾ ਗੱਪ ਮਾਰ ਸਕਦਾ ਹੁੰਦਾ ਭਰਾ ਮੇਰਿਆ, ਦੰਦ ਆ ਕੇ ਦੇਖ ਲੂਗਾ ਆਰਡਰ ਤੇ ਜਿਹੜੇ ਮੇਨ ਜਿੰਨੇ ਦੇਖੀ ਕਿਵੇਂ ਨਾੜਾਂ ਨੇ ਦੇਖ ਕਿਵੇਂ ਲੱਗੇ ਪਏ ਨੇ, ਦੇਖੀ ਭਾਰਤ ਕਿਹਨਾਂ ਕਿਹਨਾਂ ਬੱਚੇ ਦੇ ਲੈ ਜਾ ਹੌਲੀ, ਦੇਖੀ ਮੂਹਰੇ ਲੈ ਲੇਵੇ ਦੇਖੀ ਕਿਵੇਂ ਨੇ,
ਹਾਂ, ਦੰਦ ਅਗਲਾ ਦੇਖ ਲੈਂਦਾ ਹੁੰਦਾ ਬੋਚ ਕੇ ਬੋਚ ਕੇ ਕਮਾਲਾ ਕਮਾਲਾ। ਬੱਚੇ ਤੇ ਲੈ ਚੱਲ, ਕੋਈ ਨਾ ਪਰੇਸ਼ਾਨ ਨਾ ਕਰ, ਬੱਚੇ ਤੇ ਲੈ ਚੱਲ, ਹੌਲੀ ਲੈ ਚੱਲ। ਗਾਂ ਵਾਲੇ ਬੰਨੇ ਦਿਖਾ ਦੇ ਗਰੀ ਆ। ਲੈ ਚੱਲ ਬਾਈ, ਹੌਲੀ ਲੈ ਚੱਲ ਥੋੜਾ ਜਿਹਾ।
ਲੈ ਚੱਲ ਹੌਲੀ ਹੌਲੀ।
ਬਾਕੀ ਥਣ ਦਾ ਸਾਈਜ਼ ਬਾ ਕਮਾਲ ਆ ਬੱਚੀ ਦਾ, ਤੇ ਜਿਹੜਾ ਆਰਡਰ ਆ, ਆਰਡਰ ਇਹਨੂੰ ਵੀ ਨਾਲ ਲੱਗਵੇਂ ਲੱਗਿਆ।
ਆਰਡਰ ਤਾਂ ਕਹਿਣ ਦੀ ਲੋੜ ਨਹੀਂ ਭਰਾ ਮੇਰਾ।
ਬੋਚ ਕੇ ਬੋਚ ਕੇ ਬੋਚ ਕੇ ਬੋਚ
ਹੌਲੀ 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 ਕਿਹਨਾਂ ਬੱਚੇ ਦਾ ਕਰਦੇ ਥੋੜਾ।
ਬੋਚ ਕੇ ਲਿਆ, ਬੋਚ ਕੇ ਨੇੜਿਓਂ ਜੇ ਫੜ ਕੇ ਲੈ ਚੱਲ ਟਕਾਈ ਨਾਲ।
ਹਾਂ ਲੈ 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 ਜਾ, ਕਿਹਨਾਂ ਬੱਚੇ ਦਾ ਕਰ ਦੇਣਾ ਤਾਈ ਸੂਈ।
ਆ ਇੱਥੋਂ ਲੈ ਚੱਲ। ਹੁਣ ਉਧਰ ਬੱਚੇ ਕਨੀ ਥੋੜਾ ਜਿਹਾ ਉਤਸੁਕਤ ਹੋਊਗੀ, ਭੱਜੂਗੀ।
ਹਾਂ,
ਦੰਦਾਂ 'ਚ ਛੇ ਦੰਦ, ਸੂਆ ਦੂਜਾ, ਸੂਈ ਕਦੋਂ ਵੀਰ ਜੀ?
ਤੇ ਜੇ ਜੂਰ ਪ੍ਰੋਪਰ ਤੜਕੇ ਸੂਈ ਸੀ ਇਹ ਵੀਰੇ।
ਜੇਰ ਜੱਪਾ ਡੰਨ।
ਹਾਂ ਦੋ, ਹਾਂ ਮੇਰੇ ਕੋਲ ਵੀਡੀਓ ਕੇ ਦੋ ਕੁ ਵਜੇ ਸੂਈ ਸੀ ਇਹ।
ਠੀਕ ਆ ਗੱਲ। ਸਵੇਰੇ ਦੋ ਕੁ ਵਜੇ ਆ ਸਵੇਰ ਦੀ ਬਾਈ ਕਹਿੰਦਾ ਸੂਈ ਹੋਈ ਆ।
ਹਾਂ ਹਾਂ ਦੋ ਵਜੇ। ਹਾਂ ਹਾਂ
ਜੇਰ ਜੱਪੇ ਵਾਲੀ ਵੀਡੀਓ ਤੁਹਾਨੂੰ ਦਿਖਾ ਦਾਂਗੇ, ਪਰ ਆਰਡਰ ਆਰਡਰ ਬਾ ਕਮਾਲ ਹੈ, ਆਰਡਰ ਵੀ ਬਹੁਤ ਸ਼ਾਨਦਾਰ ਹੈ।
ਤੇ ਬਹੁਤ ਚੰਗੀ ਆ ਭਰਾ ਮੇਰਾ, ਥੋੜਾ ਡਰਦੀ ਕਿਰਾਂ, ਬਹੁਤ ਚੰਗੀ ਆ ਹੱਦੋਂ ਵੱਧ ਬਈ ਯਾਰ।
ਬੋਝ ਕੇ ਬੰਨ ਇੱਥੋਂ ਇੱਥੋਂ ਦਿਖਾ ਦੇ ਗਰੀ ਆਰਡਰ ਕੁਆਲਿਟੀ। ਅੱਗੇ ਪਿੱਛੇ ਦਾ ਆਰਡਰ ਆ ਗਿਆ, ਨਾਲ ਇਹਦੇ ਆ ਗਈ ਬੱਚੀ।
ਤੇ ਆਰਡਰ ਦੇਖੀ ਨਾੜਾ ਨੂੜਾ ਦੇਖੀ ਕਿਵੇਂ ਮੂਹਰਲੇ ਪਾਸੇ ਤੇ ਉਧਰਲੇ ਪਾਸੇ ਦੇਖ ਥਾਣ ਲੱਗਿਆ ਤੂੰ ਮੁੱਠੀ ਵਾਲਾ ਬਾਈ ਯਾਰ।
ਠੀਕ ਹੈ ਗੱਲ।
ਹਾਂ ਇੱਧਰ ਹੀ ਲਿਆ,
ਆ ਨਾਲ ਆ ਗਈ ਇਹਦੇ ਬੱਚੀ। ਲਾ ਬੱਚੀ ਲਾ ਦੇ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਲਾ ਦੇ ਬੱਚਾ ਬਾਈ, ਆ ਲਾ ਦੇ, ਲਾ ਦੇ ਬੱਚਾ।
ਨੰਨੀ ਪਰੰਦੀ ਇਹਦੇ ਮਗਰ ਵੀ ਬਾਈ ਯਾਰ।
ਬੱਚੀ ਤਾਂ ਚਵਾਈ ਤੁਹਾਨੂੰ ਸੱਜਣੋ ਆਪਾਂ ਦੋ ਨੰਬਰ ਵਾਲੀ ਬੱਚੀ ਦੀ ਵੀ ਦਿਖਾ ਦਿੰਦੇ ਆ।
ਤੇ ਬਾਈ ਵੀ ਮਾੜੀ ਨਹੀਂ ਹੋਊਗੀ ਕੋਈ।
ਪਿਛਲਾਂ 'ਚ ਵੀ ਮਾਰ ਦੇ ਬਾਈ। ਚਵਾਈ ਵੀ ਆ ਗਈ ਫੁੱਲ ਫੋਕੀ, ਤੇ ਨਾਲ ਇਹਦੇ ਆ ਗਈ ਸੱਜਣੋ ਬੱਚੀ, ਇਹਦੀ ਚਵਾਈ ਵੀ ਫੁੱਲ ਮੋਟੀ ਆ ਗਈ।
ਇੱਕ ਨੰਬਰ ਆ ਭਰਾ ਮੇਰਾ, ਬਿਨਾਂ ਦੇਖੇ ਮੰਗਾ ਲੈ, ਕੋਈ ਚੱਕਰ ਨਹੀਂ ਕੋਈ। ਥਾਣ ਥੁਣ ਦੇਖ ਕਿਹਦਾ ਲੱਗਾ ਵੀਰੇ ਇਹਦਾ। ਤੇ ਮੈਂ ਆ ਬੇਂਜ ਵੀਹ ਬਾਈ ਕਿਲੋ ਭਲੂਣ ਦਾ ਕੱਢਿਆ ਹੋਇਆ ਵੀਰੇ ਦਾ।
ਠੀਕ ਹੈ ਗੱਲ।
ਚਵਾਈ ਚੁਬਈ ਦਾ ਬਾਈ ਇੱਕ ਨੰਬਰ ਆ ਯਾਰ। ਤੇ ਪੈਸੇ ਬਸ ਸਿਰਫ ਪਝੱਤਰ ਦੀ ਵੀ ਦੇ ਦਾਂਗੇ ਭਰਾ ਮੇਰੇ, ਪਝੱਤਰ ਦੀ ਵੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਪੈਸੇ ਕਿੰਨੇ ਲਵੇਂਗਾ ਇਹਦੇ ਹੈ? ਮਾਨਤਾਨ ਕੋਈ।
ਬਾਹਲਾ ਲੰਮਾ ਚੌੜਾ ਕੰਮ ਨਹੀਂ ਹੈਗਾ ਭਰਾ ਮੇਰਾ, ਵੀ ਉਹਨਾਂ ਲੱਖ ਮੰਗ ਲਏ ਉਹਦਾ ਕੀ ਫਾਇਦਾ, ਬਹੁਤ ਜਾਇਜ਼ ਮੁੱਲ ਆ ਭਰਾ ਮੇਰੇ।
ਠੀਕ ਹੈ ਗੱਲ,
ਮਗਰ ਵੀ ਬੱਸੀ ਹੈ ਤੇ ਆਪ ਵੀ ਬੱਸੀ ਆ ਵੀਰੇ।
ਠੀਕ ਹੈ ਗੱਲ।
ਹਾਂ ਮਾਨ ਤਾਨ ਕਰ ਦਾਂਗੇ ਭਰਾ, ਬਾਹਲੀ ਚੰਗਾ ਅਸਲ ਆ ਵੀਰੇ ਇਹਦਾ,
ਪਚੱਤਰ ਚੋਂ ਬਾਈ ਕਹਿੰਦਾ ਮਾਨਤਾਨ ਕਰ, ਮਾਨਤਾਨ ਪਚੱਤਰ ਚੋਂ ਬਾਈ ਕਹਿੰਦਾ ਕਰ ਦਾਂਗੇ।
ਘੱਗਰੇ ਵਾਲੀ ਬੈੜ ਆ ਵੀਰੇ।
ਇੱਥੋਂ ਦਿਖਾ ਦੇ ਬਾਈ ਆਰਡਰ।
ਤੇ ਮਗਰ ਵੀ ਇੱਧਰ ਪਾਸੇ ਕਿ ਲੇਵਾ ਲੂਵਾ ਦਿਖਾਈ ਮੂਹਰੇ ਬੇਂਜ ਕਿਵੇਂ ਲੱਗੀਆਂ ਪੈਂਦੇ ਲੇਵੇ ਤੇ ਸਾਰਾ ਦੁੱਧ ਵਾਲਾ ਪੀਛੇ ਕੰਮ ਮਾਰਿਆ ਤੇ ਥਣ ਲੱਗਿਆ ਮੁੱਠੀ ਵਾਲਾ, ਕਹਿਣ ਦੀ ਲੋੜ ਹੀ ਨਹੀਂ ਨਾ ਭਰਾ।
ਚਵਾਈ ਵੀ ਹੈ ਫੁੱਲ ਫੋਕੀ।
ਤੇ ਫੇਸ ਕੁਆਲਿਟੀ ਦੇਖੀ,
ਵਾਹ ਕਿਆ ਬਾਤ ਹੀ ਹੈ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹੁਣ ਮਾਰ ਗਈ ਹੈ
ਕਾਫੀ ਕਲਰ ਦੇ ਵਿੱਚ ਆ ਗਈ ਜਰਸੀ ਵੀਰੇ ਇਹ।
ਸਲੀਨ ਰੰਗੀ ਦੇ,
ਹਾਂ ਸੀਲ ਠੰਡੀ ਬਾਹਲੀ ਆ ਬਾਈ ਇਹ ਵੀ ਗੁਰੀ, ਜਮਾ ਜੈਡ, ਕਿਤੇ ਵੀ ਪੋਰਾ ਬਾਲ ਨਹੀਂ ਚਿੱਟਾ ਹੈਗਾ ਇਹਦੇ ਵਿੱਚ, ਜਮਾ ਜੈਡ ਬਲੈਕ ਵੀਰੇ।
ਉਹ ਇੱਕ ਰੰਗ ਦੀ ਹੈ, ਪੂੰਛ ਤੋਂ ਲਾ ਕੇ ਪੈਰਾਂ ਤੱਕ, ਮੱਥੇ 'ਚ ਵੀ ਬੱਲ ਨਹੀਂ। ਜੈਡ ਬਲੈਕ ਆ ਗਈ, ਜਮੀ ਜੈਡ ਬਲੈਕ, ਲੇਵੇ ਤੱਕ, ਥਣ ਤੱਕ, ਪੈਰਾਂ ਤੱਕ।
ਥਣ ਥੁਣ ਬੜਾ ਸੋਹਣਾ ਲੱਗਿਆ ਬਾਈ ਯਾਰ ਇਹਦਾ।
ਸੂਆ ਬਾਈ ਜੀ
ਦੂਜਾ ਸੂਆ ਇਹ ਮੈਨੂੰ ਸਾਇ ਚੌਕੀਆਂ ਮੈਂ ਕਲੀਅਰ ਨਹੀਂ ਕਰਿਆ, ਮਾਲਕ ਨੇ ਜਿਹਨਾਂ ਤੇ ਦੱਸ ਕੇ ਭੇਜਿਆ ਮੈਨੂੰ, ਚੌਕੀ ਕਹਿ ਕੇ ਦਿੱਤੀ ਆ, ਮੈਂ ਤੇ ਚੈੱਕ ਨਹੀਂ ਕਰਿਆ, ਮੈਂ ਚੈੱਕ ਕਰਕੇ ਦੱਸ ਦੂੰ ਨੂੰ।
ਠੀਕ ਆ ਗੱਲ।
ਚੌਕੀ ਕਹਿ ਕੇ ਭੇਜੀ ਆ ਮੈਨੂੰ।
ਚਮਕ ਚਮਕ ਵਾਲੀ ਆ,
ਬਾਹਲੀ ਸਲੀ ਮਗਾ ਪਿੰਡਾ ਬੱਸੀ ਨੇ, ਬੱਸੀ ਨੇ ਵੀਰੇ ਇੱਕੀ ਤੋਂ ਬਾਈ ਕਿਲੋ ਤੋਂ ਕੱਢਿਆ।
ਖਾਣੇ ਨੂੰ ਵੀ ਫੁੱਲ ਦੂਰਾ ਲੱਗਿਆ,
ਥਾਣ ਤਾਂ ਆਪਾਂ ਮਾੜਾ ਹਰੇਕ ਦਾ ਲੈਣਾ ਨਹੀਂ ਵੀਰੇ ਯਾਰ।
ਖਾਣੇ ਨੂੰ ਵੀ ਦੂਰਾ ਸੱਜਣੋਂ, ਚਬਾਈ ਵੀ ਇਹ ਵੀ ਫੁੱਲ ਮੋਟੀ ਨਿਕਲੂਗੀ ਬੱਚੀ। ਤੇ ਬਾਕੀ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਗਈ ਬੱਚੀ ਦੇ ਵਿੱਚ।
ਲੈ ਦੇਖ ਬਾਈ, ਆਹ ਚੀਜ਼ ਆ ਬਾਈ, ਆਪਾਂ ਆਹ ਚੀਜ਼ ਦੇ ਇਹਦੇ ਚੀਜ਼ ਦੇ ਆਸ ਕੰਮ ਵੀਰੇ ਯਾਰ ਗੁਰੀ, ਆਹ ਚੀਜ਼ ਦੇ ਆਸ ਕੰਮ ਆ ਗੁਰੀ।
ਲੈ ਚੱਲ ਥੋੜੀ ਜਿਹੀ ਤੋਰ ਦੇ ਗਾਹਾਂ ਨੂੰ,
ਦੇਖੀ ਲੈ, ਜਿੱਥੇ ਕਹੇਗਾ ਉੱਥੇ ਹੀ ਖੜ ਜੂ ਭਰਾ ਮੇਰਿਆ।
ਤੋਰ ਮਾੜੀ ਜਿਹੀ ਗਾਹਾਂ ਨੂੰ, ਲੈ ਚੱਲ ਲੈ ਚੱਲ, ਧੁੱਪ ਜੀ ਚ ਲੈ ਕੇ ਚੱਲ ਮਾੜੀ ਗਾਹਾਂ ਨੂੰ, ਤੋਰ ਦੇ ਤੋਰ ਦੇ।
ਹੋਰ ਲੈ ਲੈ ਲੈ, ਇਹ ਕਿਹੜਾ ਕੋਈ ਡਰਨ ਵਾਲਾ ਤਾਂ ਆਪਣਾ ਕੰਮ ਹੀ ਨਹੀਂ ਪਸ਼ੂ ਹੈਗੇ ਆਪਣੇ ਵੀਰੇ।
ਐ ਇਹਦੇ ਦਿਨ ਕਿੰਨੇ ਕ ਪੈਂਡਿੰਗ ਨੇ ਬਾਈ?
ਦੋ ਚਾਰ ਦਿਨ ਲਊ ਵੀਰੇ।
ਠੀਕ ਆ ਗੱਲ। ਸੂਆ ਦੂਜਾ, ਕਮਾਲ ਆ ਬਾਈ।
ਸੂਆ ਦੂਜਾ ਕਮਾਲ ਹੈ, ਹੌਲੀ ਹੌਲੀ ਟਿਕਾਈ ਨਾ ਲਿਆ ਵੀਰੇ।
ਹਾਂ, ਹੁਣ ਇਹਨੂੰ ਐਂ ਲੱਗਦਾ ਵੀ ਮੈਨੂੰ ਘਰੋਂ ਦੂਰ ਲਈ ਜਾਈ ਜਾਂਦੇ ਆ।
ਹਾਂ ਦੇਖੀ ਫੇਸ ਕੁਆਲਿਟੀ ਦੇਖਦੇ।
ਆ ਇੱਥੋਂ ਕਰਾ ਦੇ ਗਹਿਰੀ ਚੈੱਕ, ਗਰਮੀ 'ਚ ਚੱਲਣ ਵਾਲੀ ਆ, ਚਾਹੇ ਧੁੱਪ 'ਚ ਹੀ ਖੜਾ ਕੇ ਤੋਰਿਆ ਕਰੋ।
ਨਾ ਨਾ ਫਰਿੱਜ ਵਾਲਾ ਕੰਮ ਤਿੰਨੇ ਆਪਣੇ ਕੋਲੇ ਫਰਿੱਜ ਵਾਲਾ ਲੈ ਕੇ ਆਇਆ ਭਰਾ ਮੇਰਾ, ਗਰਮੀ ਦੇਖੀ ਕਿਵੇਂ ਲੈ ਦੇਖ ਇਧਰ ਵਿੱਚ। ਆਪਾਂ ਜੇ ਹੁਣ ਆਪਦੀ ਗਾਂ ਦੀ ਸਿਫਤ ਕਰੀ ਉਹ ਵੀ ਬਾਹਲੀ ਮਾੜੀ ਹੈ, ਪਰ ਦੱਸਦੀਆਂ ਨੇ ਬਾਈ ਆਪਣੇ ਗਾਈਆਂ ਪੂਰੀ ਇੱਕ ਨੰਬਰ ਨੇ।
ਲੈ ਚੱਲ ਬਾਈ। ਠੀਕ ਆ ਗੱਲ। ਤੇ ਹਾਂ, ਤੇ ਕੁਆਲਿਟੀ ਬਾਈ ਚੰਗੀ ਲੈ ਕੇ ਆਉਂਦਾ। ਤੇ ਕੱਲ ਇੱਕ ਭਰਾ ਦਾ ਕਮੈਂਟ ਵੀ ਆਇਆ ਤੇ ਵੀ ਕੰਮ ਤੁਹਾਡਾ ਬਹੁਤ ਸੋਹਣਾ ਬਾਈ, ਚੱਕੀ ਚੱਲੋ ਫੱਟੇ।
ਹਾਂ ਇੱਕ ਨੰਬਰ ਕਰੋ ਬਾਈ, ਹਾਂ ਇੱਕ ਨੰਬਰ ਕਰੋ ਬਾਈ ਕੰਮ।
ਠੀਕ ਆ ਗੱਲ। ਤੇ ਆਰਡਰ ਸੋਹਣਾ ਬਣਾਊ ਚਮਕੌਰ ਸਿੰਘ ਜਦੋਂ ਤਿਆਰੀ ਤੇ ਆ ਗਈ ਹੈ ਨਾ।
ਹਾਂ ਹੁਣ ਵੀ ਇਹਦਾ ਚੜਦੀ ਚੜਦੀ ਬਣ ਜਾਂਦੀ, ਘੱਗਰਾ ਪਾ ਕੇ ਸੂ ਵੀ ਭਰਾ ਮੇਰਾ। ਹੁਣ ਵੀ ਬੈਠਦੇ ਬਹੁਤ ਜ਼ਿਆਦਾ ਲੱਗਿਆ ਵੀ ਅੱਜ ਵੀ ਹੁਣ ਗਵਾਹੀ ਭਰਾ ਵੀ ਦੁੱਧ ਵਾਲਾ ਪੀਸ ਹੈਗਾ ਨਾ ਬਾਈ ਪੂਰੀ।
ਬਿਲਕੁਲ ਬਿਲਕੁਲ, ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ ਤੇ ਚਮਕ ਦਮਕ ਉਹਦਾ ਦਿਖਦੀ ਆ ਚੀਜ਼ ਨਾ, ਇੱਕ ਤਾਂ ਲੁਕੀ ਚੀਜ਼ ਹੁੰਦੀ ਆ, ਦੱਸਣ ਦੀ ਉਹਦੇ ਬਾਰੇ ਲੋੜ ਹੁੰਦੀ ਆ।
ਤੇ ਜਾਨ ਜੂਨ ਦੱਸ ਦੇ ਬਾਈ ਕਿਵੇਂ ਆ ਜਾਨ ਪਈ ਆ ਭਾਈ। ਹਾਂ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ ਹੈ।
ਹਾਂ, ਮਤਲਬ ਦੱਸ ਆਪਾਂ ਉਹ ਚੀਜ਼ ਬਾਰੇ ਸਕਦੇ ਹੁੰਦੇ ਆ ਜਿੱਥੋਂ ਭਰਾਵਾਂ ਨੂੰ ਨਾ ਪਤਾ ਹੋਵੇ ਜਿਹੜੀ ਚੀਜ਼ ਦਾ।
ਹਾਂ ਦੇਖੀ, ਹਾਂ ਦੇਖੀ ਕੁਆਲਿਟੀ ਲੈ, ਐਂ ਥੱਲੇ ਐਂ ਬਹਿ ਜਾ, ਪਰ ਕੁਛ ਨਹੀਂ ਕਹਿੰਦੀ ਇਹ।
ਆ ਗੋਲਾ ਗੂਲਾ ਦੇਖ ਲਾ, ਆ ਗੋਲਾ ਗੂਲਾ ਕਿਵੇਂ ਗੋਲ ਪਿਆ
ਦੇਖੀ ਲੈ ਥੱਲੇ ਬਹਿ ਜਾ, ਕੋਈ ਕਹਿੰਦੀ ਬਹਿ, ਕੁਛ ਨਹੀਂ ਕਹਿੰਦੀ ਯਾਰ।
ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ, ਤੇ ਆਰਡਰ ਦੀ ਆ ਗਈ ਪੱਧਰੀ ਜਮਾ।
ਹਾਂ ਦੇਖੀ ਨਾੜਾ ਆਰਡਰ ਤੇ ਹੁਣ ਵੀ ਦੇਖੀ ਨਾਡਰ ਆੜਾ, ਦੇਖੀ ਨਾਡਰ ਤੇ ਆਹ ਚੀਜ਼ ਭਰ ਗਈ ਤਾਂ ਮੇਰਾ।
ਆਹ ਚੀਜ਼ ਬਣਾਓ ਬਾਈ।
ਹਾਂ ਹੱਦੋਂ ਵੱਧ ਚੰਗੀ ਆ ਬਾਈ ਯਾਰ ਗੁਰੀ।
ਠੀਕ ਆ ਗੱਲ। ਥਣ ਦਾ ਸਾਈਜ਼ ਦਿਖਾ ਦੇ ਕਰੀਏ,
ਥਣ ਦਾ ਤਾਂ ਮੁੱਠੀ ਵਾਲਾ ਜਮਾ ਲੱਗਿਆ, ਘੱਗਰਾ ਪਾ ਕੇ ਸੂ।
ਥਣ ਦਾ ਸਾਈਜ਼ ਬਾ ਕਮਾਲ ਹੀ ਰੱਖਦੀ ਹੈ। ਇਹਦੇ ਪੈਸੇ ਚਮਕੌਰ ਸਿੰਘ ਇਹਦਾ
ਦੇਖੀ ਕਿਵੇਂ ਪੈਸੇ ਆਪਾਂ ਹੈਰਾਨ ਕਰਨਾ, ਸੱਤਰ ਦੀ ਦੇ ਦਾਂਗੇ ਬੱਸੀ ਵੀਰੇ।
ਪੂਰੇ ਦੀ।
ਹਾਂ ਬਸ ਮਾੜਾ ਤੋਂ ਮਾਣ ਤਾਣ ਵੀ ਕਰ ਦਾਂਗੇ ਭਰਾ ਮੇਰੇ।
ਠੀਕ ਆ ਗੱਲ।
ਹਾਂ
ਇਹ ਬਾਈ ਕਹਿੰਦਾ ਸੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ।
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ ਬਾਈ ਦਾ ਨੰਬਰ ਹੈ।
ਇੱਕ
ਕੇਰਾਂ ਚਮਕੌਰ ਕਹਿੰਦਾ ਆ ਬੈਟਰੀ ਹੋਰ ਹੋਰ ਮਾਰ ਗਰੀ ਕੈਮਰਾ, ਹੋਰ ਕਰਾ ਤਸੱਲੀ ਬਾਈ ਜੀ।
ਜਰਸੀ ਵੀ ਦਿਖਾ ਦੇ ਦੇਖੀ, ਤੇ ਬੱਸੀ ਮਗਰ ਬੱਸੀ ਆ ਤੇ ਆਪ ਵੀ ਬੱਸੀ ਆ ਵੀਰੇ।
ਠੀਕ ਹੈ ਗੱਲ।
ਹਾਂ ਤੇ ਆਹ ਸਾਹੀਵਾਲ ਵੀ ਮੇਰੀ ਕਹਿਣ ਦੀ ਲੋੜ ਨਹੀਂ ਹੈਗੀ,
ਤੇ ਆਰਡਰ ਵੀ ਸੋਹਣਾ ਰੱਖਦੀ ਆ। ਠੀਕ ਹੈ ਗੱਲ। ਇਹਦੇ ਨਾਲ ਆ ਗਿਆ ਮੇਲ ਕਾਫ, ਪਰ ਇਹਦੀ ਜਿਹੜੀ ਕੁਆਲਿਟੀ ਆ ਥੱਲੇ ਦੀ ਨਾ, ਚੜਾਈ ਚੜੂਈ ਬੜੀ ਜ਼ਬਰਦਸਤ ਆ ਗਈ ਇਹਦੀ।
ਸੀਲ ਠੰਡੀ ਬਹੁਤ ਹੈ। ਲੈ ਲੈ ਮਾਰਨ ਵਾਲਾ ਦਾ ਕੰਮ ਹੀ ਨਹੀਂ ਕਿ ਧਰ ਲੈ ਗੁੱਲੀ ਦੇਖੀ ਪੈ ਮੂੰਹ ਖੋਲੀ ਧਰ ਲੈ।
ਠੀਕ ਹੈ ਗੱਲ।
ਹਾਂ
ਤੇ ਇਹਨਾਂ ਤਿੰਨੇ ਬੈੜਾਂ ਚੋਂ ਤੁਹਾਨੂੰ ਜਿਹੜੀ ਵੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੁੰਦਾ,
ਹਾਂ ਹਾਂ ਬਿਲਕੁਲ ਲੈ ਕੇ ਜਾਓ ਜਦੋਂ ਰੁਪਈਏ ਦੇਣੇ ਭਰਾ ਚੀਜ਼ ਚੀਜ਼ ਫਿਰ ਮਾਹੌਲ ਲਾਂਭਾ ਦੇਣ ਦਾ ਨਹੀਂ ਗੁਰੂ ਫਾਇਦਾ ਵੀ ਤੁਹਾਡਾ ਐਂ ਕਰਦੇ ਆ ਉਹ ਕਰਦੇ, ਆਪਾਂ ਸਾਹ ਵਾਲਾ ਚੀਜ਼ ਦਾ ਵਪਾਰ ਕਰਦੇ ਆ ਭਰਾ ਮੇਰਿਆ।
ਚੈੱਕ ਕਰਕੇ ਪਾਸ ਕਰਕੇ। ਹਾਂਜੀ, ਠੀਕ ਹੈ ਗੱਲ।
ਮਗਰੋਂ ਨਾ ਕਹੇ ਦੇਖ ਕੇ ਲੈ ਜਾ, ਆਪਣੇ ਚਾਰ ਬੰਦੇ ਨਾਲ ਲਿਆਵੇ,
ਹਾਂ, ਬਾਈ ਦੇ ਘਰੋਂ ਬਾਈ ਕਹਿੰਦਾ ਚਾਰ ਬੰਦੇ ਨਾਲ ਲਿਆਇਆ ਕਰੋ, ਤਸੱਲੀ ਕਰਕੇ ਲੈ ਜਾਓ, ਕਹਿੰਦਾ ਆਪਾਂ ਨੂੰ ਕੋਈ ਸਮੱਸਿਆ ਨਹੀਂ।
ਕੋਈ ਚੱਕਰ ਨਹੀਂ। ਕਿਉਂ ਆਪਾਂ ਵੀ ਦੇਖ ਕੇ ਲੈ ਕੇ ਟੋਕ ਕੇ ਲੈ ਕੇ ਬਈ ਯਾਰ ਤੇਰਾ ਨਾਲ ਨਾਲ ਰੁਪਈਏ ਇਕੱਠੇ ਕਰਨੇ ਬਹੁਤ ਔਖਾ, ਸੌਦਾ ਨੋਟ ਬਣਾਉਣਾ ਵੀ ਔਖਾ ਹੋਵੇ ਆਪਾਂ ਨੂੰ।
ਠੀਕ ਹੈ ਗੱਲ, ਠੀਕ ਹੈ ਗੱਲ।
ਇਹ ਤਾਂ ਫਿਰ ਸਾਂ ਵਾਲੀ ਚੀਜ਼ ਆ, ਫਿਰ ਰੁਪਈਏ ਲਾਉਣ ਲੱਖਾਂ ਦਾ ਭਾਅ ਹੋ ਜਾਂਦਾ ਭਰਾ।
ਹਾਂ ਬਾਈ ਕਹਿੰਦਾ ਤਸੱਲੀ ਕਰਕੇ ਇੱਥੇ ਤੋਂ ਲੈ ਜਿਓ ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ, ਬਾਈ ਦਾ ਕੰਮ ਕਿੱਦਾਂ ਦਾ ਲੱਗਿਆ।
ਹਾਂ।
ਧੰਨਵਾਦ।